ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਸੰਤ ਸੀਚੇਵਾਲ ਤੇ ਕੈਬਨਿਟ ਮੰਤਰੀ ਧਾਲੀਵਾਲ ਦਾ ਕਹਿਣਾ ਹੈ ਕਿ ਮੈਂਬਰ ਪਾਰਲੀਮੈਂਟ ਚੋਣਾਂ ਦੇ ਦੌਰਾਨ ਅੰਮ੍ਰਿਤਸਰ ਸ਼ਹਿਰ ਦੇ ਬਾਈਪਾਸ ਤੇ ਬਣੇ ਤੁੰਗ ਢਾਬ ਡਰੇਨ ਦਾ ਮੁੱਦਾ ਬੜੀ ਜੋਰਾਂ ਸ਼ੋਰਾਂ ਦੇ ਨਾਲ ਉਠਾਇਆ ਸੀ ਤੇ ਤੁੰਗ ਢਾਬ ਡਰੇਨ ਦੇ ਵਿੱਚ ਬਹੁਤ ਸਾਰੀ ਗੰਦਗੀ ਵੀ ਦੇਖਣ ਨੂੰ ਮਿਲਦੀ ਹੈ ਅਤੇ ਉਸ ਗੰਦਗੀ ਨੂੰ ਸਾਫ਼ ਕਰਵਾਉਣ ਦੇ ਲਈ ਅਹਿਮ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਤੁੰਗ ਢਾਬ ਦਾ ਮੁੱਦਾ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਤੇ ਇਸ ਦੇ ਨਾਲ ਲੋਕ ਕਾਫੀ ਖੱਜਲ ਖੁਆਰ ਵੀ ਹੋ ਰਹੇ ਨੇ। ਇਸ ਮੁੱਦੇ ਕਰਕੇ ਕਈ ਲੋਕਾਂ ਨੂੰ ਬਿਮਾਰੀਆਂ ਦਾ ਸ਼ਿਕਾਰ ਵੀ ਹੋਣਾ ਪੈ ਰਿਹਾ ਹੈ ਅਤੇ ਅੱਜ ਸੰਤ ਸੀਚੇਵਾਲ ਇੱਥੇ ਪਹੁੰਚੇ ਨੇ ਤੇ ਉਸ ਬਾਬਤ ਉਹਨਾਂ ਨੇ ਇੰਡਸਟਰੀ ਦੇ ਨਾਲ ਵੀ ਮੀਟਿੰਗ ਕਰਨ ਦਾ ਪਲਾਨ ਜਿਹੜਾ ਉਹ ਤਿਆਰ ਕਰ ਲਿੱਤਾ ਹੈ ਤਾਂ ਜੋ ਇਸ ਤੁੰਗ ਢਾਬ ਡਰੇਨ ਦੇ ਵਿੱਚ ਇੰਡਸਟਰੀ ਦਾ ਕੈਮੀਕਲ ਵਾਲਾ ਪਾਣੀ ਨਾ ਆ ਸਕੇ। ਉਹਨਾਂ ਕਿਹਾ ਹੈ ਕਿ ਅੰਮ੍ਰਿਤਸਰ ਸ਼ਹਿਰ ਇੱਕ ਪਵਿੱਤਰ ਸ਼ਹਿਰ ਹੈ ਤੇ ਤੁੰਗ ਢਾਬ ਡਰੇਨ ਦੇ ਪਾਣੀ ਨੂੰ ਵੀ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਹੈ।
ਪਹਿਲਾਂ ਤੇ ਤੁਹਾਡਾ ਸਾਰਿਆਂ ਦਾ welcome ਹੈ। ਤੁਸੀਂ ਸਾਰਾ ਅੰਮ੍ਰਿਤਸਰ ਜ਼ਿਲ੍ਹੇ ਦਾ ਮੀਡੀਆ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਅੱਜ ਵਿਸ਼ਵ ਧਰਤੀ ਦਿਵਸ ਹੈ 2025, ਉਹਦੀਆਂ ਵੀ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਔਰ ਅਸੀਂ ਅੰਮ੍ਰਿਤਸਰ ਵਾਲੇ ਬੜੇ ਚੰਗੇ ਭਾਗਾਂ ਵਾਲੇ ਕਿ ਅੱਜ ਦੇ ਦਿਨ ਦੇ ਉੱਤੇ ਪੰਜਾਬ ਦੇ ਸਭ ਤੋਂ ਵੱਡੇ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਜੀ ਅੱਜ ਅੰਮ੍ਰਿਤਸਰ ਦੇ ਵਿੱਚ ਆਏ ਆ। ਤੁਹਾਡੇ ਤੋਂ ਪਹਿਲਾਂ ਅਸੀਂ ਹੁਣੇ ਹੀ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਦੇ ਨਾਲ ਇੱਕ ਲੰਬੀ ਮੀਟਿੰਗ ਕੀਤੀ ਹੈ। ਅੰਮ੍ਰਿਤਸਰ ਦੇ ਸ਼ਹਿਰ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਮੁੱਦਾ ਹੈ, ਜਿਹੜਾ ਤੁੰਗ ਢਾਬ ਡਰੇਨ ਦਾ ਮੁੱਦਾ, ਜਿਹੜਾ ਤੁਹਾਨੂੰ ਸਾਰਿਆਂ ਨੂੰ ਮੀਡੀਆ ਵਾਲੇ ਦੋਸਤਾਂ ਨੂੰ ਪਤਾ ਹੈ, ਉਹ ਬਹੁਤ ਹੀ ਲੰਮੇ ਸਮੇਂ ਤੋਂ ਲਟਕ ਰਿਹਾ, ਉਹ ਹੱਲ ਨਹੀਂ ਹੋ ਰਿਹਾ ਔਰ ਲੋਕ ਜਿਹੜੇ ਆ ਉਹ ਬਿਮਾਰ ਹੋ ਰਹੇ। ਔਰ ਜਿਹੜੀਆਂ ਵੀ ਕਲੋਨੀਆਂ ਤੁੰਗ ਢਾਬ ਡਰੇਨ ਦੇ ਕੰਢੇ ਤੇ ਨੇ ਦੋਵੇਂ ਪਾਸੇ, ਉਹਨਾਂ ਕਲੋਨੀਆਂ ਦੇ ਵਿੱਚ ਲੋਕਾਂ ਦਾ ਰਹਿਣਾ ਜਿਹੜਾ ਮੁਸ਼ਕਲ ਹੋਇਆ। ਲੋਕਾਂ ਦੇ ਟੀਵੀ, ਫਰਿੱਜ, ਜਿੰਨੇ ਜਿਹੜੇ ਬਿਜਲੀ ਨਾਲ ਚੱਲਣ ਵਾਲੇ ਉਹਨਾਂ ਦੇ ਘਰਾਂ ਦੇ ਵਿੱਚ ਸਿਸਟਮ ਹੈ, ਉਹ ਸਾਰਾ ਹੀ ਮਹੀਨੇ ਮਹੀਨੇ ਬਾਅਦ ਖਰਾਬ ਹੋ ਜਾਂਦਾ। ਔਰ ਮੈਂ ਕਈ ਵਾਰ ਸੋਚਦਾ ਕਿ ਜੇ ਫਰਿੱਜ ਖਰਾਬ ਹੋ ਜਾਂਦੀ ਤਾਂ ਬੰਦੇ ਦਾ ਕੀ ਹਾਲਤ ਹੋਊਗੀ, ਬੰਦਾ ਕਿੰਨਾ ਬਿਮਾਰ ਹੋਊਗਾ। ਸੋ ਅਸੀਂ ਚਾਹੁੰਦੇ ਹਾਂ ਕਿ ਉਸ ਡਰੇਨ ਦਾ ਕੋਈ ਮਸਲਾ ਜਿਹੜਾ ਹੱਲ ਕੀਤਾ ਜਾਵੇ। ਗੰਦਾ ਪਾਣੀ, ਉਹਦਾ ਜਿਹੜਾ ਵਾਤਾਵਰਨ ਹੈ, ਜਿਹੜਾ ਉਹਦਾ ਹਵਾ ਹੈ ਇੰਨੀ ਗੰਦੀ ਹੈ, ਉਹਨੂੰ ਕਿੱਦਾਂ ਮਤਲਬ ਜਿਹੜਾ ਠੀਕ ਕੀਤਾ ਜਾਵੇ। ਸੋ ਉਹ ਬਾਬਾ ਜੀ ਦੇ ਕੋਲੋਂ ਆਪਾਂ ਹੁਣੇ ਤੁਹਾਨੂੰ ਦੱਸਣਗੇ ਵੀ, ਉਹਨਾਂ ਨੇ ਸਮਝਾਇਆ ਵੀ ਹੈ ਸਾਨੂੰ।
ਅਸੀਂ ਇੱਕ ਮੀਟਿੰਗ ਜਿਹੜੀ ਹੈ, ਜਿਹੜਾ ਅਸੀਂ ਨਿਚੋੜ ਕੱਢਿਆ ਦੋ ਤਿੰਨ ਚੀਜ਼ਾਂ ਦਾ। ਇੱਕ ਤਾਂ ਮਤਲਬ ਜਿਹੜੇ ਇੰਡਸਟਰੀ ਵਾਲੇ ਆ, ਜਿੰਨਾ ਇੰਡਸਟਰੀਆਂ ਦਾ ਪਾਣੀ ਪੈਂਦਾ ਉਹਨਾਂ ਇੰਡਸਟਰੀ ਵਾਲਿਆਂ ਨੂੰ, ਤੇ ਇੱਕ ਕੋਈ 100 ਦੇ ਕਰੀਬ ਡੇਅਰੀ ਆ ਜਿਨ੍ਹਾਂ ਦਾ ਪਾਣੀ ਗੋਹਾ ਮਲ ਮੂਤਰ ਜਿਹੜਾ ਡੰਗਰਾਂ ਦਾ ਸਾਰਾ ਇਸ ਡਰੇਨ ਦੇ ਵਿੱਚ ਪੈਂਦਾ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅਸੀਂ 13 ਮਈ ਨੂੰ ਉਹਨਾਂ ਨੂੰ ਸੱਦਿਆ ਸਾਰਿਆਂ ਨੂੰ। ਬਾਬਾ ਜੀ ਉਹਨਾਂ ਨਾਲ ਮੀਟਿੰਗ ਕਰਨਗੇ, ਅਸੀਂ ਮੀਟਿੰਗ ਕਰਾਂਗੇ, ਸਾਰੇ ਸਾਡੇ ਅਧਿਕਾਰੀ ਹੋਣਗੇ। ਅਸੀਂ ਪਹਿਲਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਈ ਉਹ ਸਹਿਯੋਗ ਕਰਨ, ਜਿੱਦਾਂ ਬਾਬਾ ਜੀ ਦਾ ਲੁਧਿਆਣੇ ਦੇ ਵਿੱਚ ਸਹਿਯੋਗ ਕੀਤਾ ਉੱਥੇ ਡੇਅਰੀ ਵਾਲਿਆਂ ਨੇ, ਇੱਥੇ ਵੀ ਸਾਡਾ ਸਹਿਯੋਗ ਕਰਨ ਤਾਂ ਜੋ ਅਸੀਂ ਇਹਨੂੰ ਠੀਕ ਕਰ ਸਕੀਏ। ਜੇ ਨਾ ਹੋਊਗਾ ਜਾਂ ਕੋਈ ਬੰਦਾ ਵਿੱਚ ਪ੍ਰੋਬਲਮ ਦਊਗਾ ਤਾਂ ਫਿਰ ਕਾਨੂੰਨ ਆਪਣਾ ਕੰਮ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕਾਨੂੰਨ ਸਭ ਵਾਸਤੇ ਜਿਹੜਾ ਇੱਕੋ ਜਿਹਾ। ਸੋ ਆਪਾਂ ਬੜਾ ਮਹੱਤਵਪੂਰਨ ਜਿਹੜਾ ਮੁੱਦਾ ਅੱਜ ਉਹ ਡਿਸਕਸ ਕੀਤਾ ਔਰ ਪੰਜਾਬ ਦੇ, ਦੇਸ਼ ਦੇ ਜਿਹੜੇ ਕੋਈ ਦੋ ਚਾਰ ਵੱਡੇ ਵਾਤਾਵਰਨ ਪ੍ਰੇਮੀ ਹੈ ਉਹਨਾਂ ਚੋਂ ਇੱਕ ਸੰਤ ਸੀਚੇਵਾਲ ਜੀ ਦੇ ਨਾਲ ਉਹ ਡਿਸਕਸ ਕੀਤਾ ਹੈ। ਸਾਨੂੰ ਇਸ ਡਰੇਨ ਨੂੰ ਠੀਕ ਕਰਨ ਦੀ ਦਿਸ਼ਾ ਨਿਰਦੇਸ਼ ਦੇਣਗੇ, ਸਾਡੇ ਮੋਢੇ ਦੇ ਉੱਤੇ ਹੱਥ ਰੱਖਣਗੇ। ਜਿੱਥੇ ਸਾਨੂੰ ਵਿਅਕਤੀਗਤ ਕੰਮ ਕਰਨਾ ਪਊਗਾ ਇਹਦੇ ਲਈ ਵਿਅਕਤੀਗਤ ਵੀ ਕਰਾਂਗੇ, ਜਿੱਥੇ ਗੌਰਮੈਂਟ ਦੇ ਥਰੂ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਜੋ ਜੋ ਇਹਦੇ ਲਈ ਕਰਨਾ ਪਊਗਾ ਉਹ ਆਪਾਂ ਕਰਾਂਗੇ। ਇਹ ਤੋਂ ਪਹਿਲਾਂ ਕਿ ਤੁਸੀਂ ਸਾਰੇ ਕੋਈ ਸਵਾਲ ਕਰਨਾ ਹੋਵੇ ਕਰ ਲਿਓ, ਪਰ ਪਹਿਲਾਂ ਮੈਂ ਬਾਬਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਦੇ ਨੁਕਸਾਨ ਵਗੈਰਾ ਦੀ ਸਾਰੀ ਸਮੱਸਿਆ ਕੀ ਹੈ ਉਹਦੇ ਬਾਰੇ ਤੁਹਾਨੂੰ ਸੰਤ ਸੀਚੇਵਾਲ ਜੀ ਜਿਹੜਾ ਸਮਝਾਉਣਗੇ, ਜਿਹੜੇ ਰਾਜ ਸਭਾ।
ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਮੇਅਰ ਸਾਹਿਬ ਤੇ ਹੋਰ ਸਾਰੇ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ, ਸਾਰਿਆਂ ਨੂੰ ਦਾ ਅਸੀਂ ਧੰਨਵਾਦ ਕਰਦੇ ਹਾਂ।
ਚਲੋ।
ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਜੋ ਅੰਮ੍ਰਿਤਸਰ ਸ਼ਹਿਰ ਹੈ, ਇਸ ਧਰਤੀ ਨੂੰ ਸਾਡਾ ਸਿਰ ਝੁਕਦਾ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਇਹ ਨਗਰ ਹੈ ਤੇ ਜਿੱਥੇ ਇੱਥੇ ਆਣ ਕੇ ਹਰ ਕੋਈ ਅੰਮ੍ਰਿਤ ਸਰੋਵਰ ਦੇ ਦਰਸ਼ਨ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਦਾ ਹੈ। ਤੇ ਉਸ ਪਵਿੱਤਰ ਸ਼ਹਿਰ ਦੇ ਵਿੱਚ ਜਿਹੜੀ ਤੁੰਗ ਢਾਬ ਡਰੇਨ ਆ, ਜਿਹੜੀ ਕਿਸੇ ਵੇਲੇ ਸਾਫ਼ ਸੁਥਰੀ ਸੀ, ਅੱਜ ਉਹ ਪ੍ਰਦੂਸ਼ਿਤ ਹੋਈ ਹੈ। ਉਹਨੂੰ ਕਿਉਂਕਿ ਜਿਹੜੇ ਏਅਰਪੋਰਟ ਤੋਂ ਉਤਰਦੇ ਆ, ਜਦੋਂ ਅਸੀਂ ਇੱਥੋਂ ਦੀ ਲੰਘਦੇ ਆ ਤੇ ਉਹਦਾ ਪ੍ਰਦੂਸ਼ਣ ਆਪਣੇ ਆਪ ਦੱਸ ਦਿੰਦਾ ਕਿ ਇੱਥੇ ਦੇ ਹਾਲਾਤ ਕੀ ਹੈ। ਸੋ ਬਾਕੀ ਸਾਰਾ ਕੁਝ ਮੰਤਰੀ ਸਾਹਿਬ ਨੇ ਦੱਸ ਦਿੱਤਾ। ਸਾਡਾ ਇਹ ਹੈ ਕਿ ਇਹਦੇ ਵਿੱਚ ਜਿਹੜੇ ਹੈਗੇ ਆ ਚਾਰ ਤਰ੍ਹਾਂ ਦੇ ਜਿਹੜੇ ਹੈਗੇ ਆ ਲੋਕ ਪ੍ਰਦੂਸ਼ਣ ਕਰਨ ਵਾਲੇ ਆ। ਇੱਕ ਇੰਡਸਟਰੀ ਦਾ ਪੋਲੂਸ਼ਨ, ਦੂਸਰਾ ਡੈਰੀਆਂ ਦਾ, ਤੀਸਰਾ ਮਿਊਨਿਸਪਲ ਕਾਰਪੋਰੇਸ਼ਨ ਤੇ ਚੌਥਾ ਪਿੰਡ ਜਿਹੜੇ ਹੈਗੇ ਕੁਛ ਚਾਰ ਪੰਜ ਪੈਂਦੇ ਆ। ਸੋ ਇਹਦੇ ਵਾਸਤੇ ਮੇਨ ਜਿਹੜਾ ਹੈਗਾ ਕਿ ਇਹਨੂੰ ਸਫਾਈ ਵਾਸਤੇ ਕੀ ਚਾਹੀਦਾ ਕਿ ਜੋ ਇਹਦੇ ਵਿੱਚ ਡਿੱਗ ਰਿਹਾ ਉਹਨੂੰ ਰੋਕਣਾ ਤੇ ਜਿਹੜਾ ਉਹਦੇ ਵਿੱਚ ਪੈ ਚੁੱਕਾ ਉਹਨੂੰ ਬਾਹਰ।